ਕਿਸਾਨ ਅੰਦੋਲਨ ਦਾ ਅਸਰ ਹੁਣ ਤੋਂ ਹੀ ਸ਼ੁਰੂ ਹੋ ਗਿਆ ਹੈ। ਖਾਸ ਕਰਕੇ Transport ਤੇ ਇਸ ਦਾ ਮਾੜਾ ਪ੍ਰਭਾਵ ਪੈ ਰਿਹਾ ਹੈ। ਕਿਸਾਨਾਂ ਨੂੰ ਰੋਕਣ ਲਈ ਹਰਿਆਣਾ ਦੇ ਸ਼ੰਭੂ ਬਾਰਡਰ ਅਤੇ ਖਨੌਰੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਨਾਕੇਬੰਦੀ ਕੀਤੀ ਗਈ ਹੈ। ਬਾਰਡਰ ਪੂਰੀ ਤਰ੍ਹਾਂ ਨਾਲ ਸੀਲ ਕਰ ਦਿੱਤੇ ਗਏ ਨੇ, ਜਿਸ ਦਾ ਸਿੱਧਾ ਅਸਰ Punjab ਦੇ ਵਪਾਰ ਤੇ ਪੈ ਰਿਹਾ ਹੈ। ਨਾ ਸਿਰਫ Punjab ਤੋਂ ਬਾਹਰ ਜਾਣ ਵਾਲਾ ਸਮਾਨ, ਸਗੋਂ Punjab ਦੇ ਵਿੱਚ ਆਉਣ ਵਾਲੇ ਸਮਾਨ ਤੇ ਵੀ ਬ੍ਰੇਕਾਂ ਲੱਗ ਗਈਆਂ ਨੇ, ਜਿਸ ਦਾ ਅਸਰ ਹੈ ਜਿਹੜਾ ਹੁਣ ਵਿਖਾਈ ਦੇਣ ਲੱਗਾ ਹੈ। Transport ਨੂੰ ਵੱਡਾ ਨੁਕਸਾਨ ਹੋ ਰਿਹਾ ਹੈ। Punjab ਤੋਂ ਦਿੱਲੀ ਜਾਣ ਲਈ ਜਿੱਥੇ ਪਹਿਲਾਂ 300 ਕਿਲੋਮੀਟਰ ਟਰੱਕ ਚੱਲਦਾ ਸੀ, ਉੱਥੇ ਹੀ ਹੁਣ 500 ਕਿਲੋਮੀਟਰ ਚਲਾਉਣਾ ਪੈਂਦਾ ਹੈ। ਟਰਾਂਸਪੋਰਟਰਾਂ ਨੂੰ ਵੱਧ ਟੋਲ ਟੈਕਸ ਅਤੇ ਵੱਧ ਡੀਜ਼ਲ ਫੂਕਣਾ ਪੈ ਰਿਹਾ ਹੈ। ਸੜਕਾਂ ਖਰਾਬ ਹੋਣ ਕਰਕੇ ਟਰੱਕਾਂ ਦੀ ਟੁੱਟ ਭੱਜ ਵੀ ਹੋ ਰਹੀ ਹੈ। ਉੱਥੇ ਹੀ ਦੂਜੇ ਪਾਸੇ ਕਾਰੋਬਾਰ ਦੇ ਵਿੱਚ ਵੀ ਸਿੱਧਾ ਨੁਕਸਾਨ ਹੋ ਰਿਹਾ ਹੈ।
ਦੇਖੋ ਭਾਈ ਸਾਹਿਬ, ਨੁਕਸਾਨ ਤਾਂ ਬਹੁਤ ਵੱਡਾ ਹੋ ਰਿਹਾ। ਪਹਿਲਾਂ ਤਾਂ ਸਰਕਾਰਾਂ ਨਹੀਂ ਚੱਲਣ ਦੇਣੀਆਂ, ਚਾਈਨਾ ਨੇ ਮਾਰ ਦਿੱਤਾ। ਚਾਈਨਾ ਨੇ ਜਿਹੜਾ ਬੜੀ ਦੇਰ ਤੋਂ ਇੰਡਸਟਰੀ ਵਾਲੇ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ ਉੱਪਰ ਸੈਂਟਰ 'ਚ, ਲੇਕਿਨ ਕੋਈ ਸੁਣਵਾਈ ਨਹੀਂ ਹੋ ਰਹੀ। ਔਰ ਉਸ ਤੋਂ ਬਾਅਦ ਰਹਿੰਦੀ ਖੰਦੀ ਕਸਰ ਆ ਕਿਸਾਨਾਂ ਨੇ ਲਾਤੀ ਨਾਲ ਜੀ। ਗੌਰਮੈਂਟ ਨੂੰ ਚਾਹੀਦਾ ਤਾਂ ਫਟਾਫਟ ਹੱਲ ਕਰੇ ਜੀ, ਨਹੀਂ ਤਾਂ ਵਪਾਰ ਤਾਂ ਇੰਡਸਟਰੀ ਤਾਂ ਬੰਦ ਹੋਈ ਪਈ ਆ ਜੀ। ਸ਼ਾਮ ਨੂੰ 4 ਵਜੇ ਦਾ ਫੈਕਟਰੀ ਵਾਲਿਆਂ ਨੂੰ 3-4 ਵਜੇ ਲੇਬਰ ਨੂੰ ਕਹਿ ਦਈਦਾ ਵੀ ਕੰਮ ਹੈ ਨਹੀਂ। ਸੰਡੇ ਨੂੰ ਜਿਹੜਾ ਹਾਫ ਟਾਈਮ ਲਵਾਈਦਾ ਸੀ, ਉਹ ਸੰਡੇ ਸਾਰੇ ਬੰਦ ਕਰਤੇ, ਨਹੀਂ ਲਵਾਉਂਦੇ ਪਏ ਜੀ ਬਿਲਕੁਲ। ਅੱਧਾ ਦਿਨ ਫੈਕਟਰੀ ਚੱਲਦੀ ਆ, 50% 60% ਮਾਲ ਬਣ ਰਿਹਾ। ਉਹ ਜੇ ਚਾਈਨਾ ਦੇ ਕਰਕੇ ਮਾਲ 50% ਬਣ ਰਿਹਾ, ਜੇ ਹੁਣ ਉਹ ਵੀ ਮਾਲ ਜੇ ਜਾਊਗਾ ਨਹੀਂ ਸਾਡਾ ਤਾਂ ਅਸੀਂ ਕੰਮ ਕਿੱਥੋਂ ਕਰਾਂਗੇ? ਕੰਮ ਤਾਂ ਸਾਡੇ ਕੋਲ ਹੋਈ ਨਹੀਂ। ਇਸ ਕਰਕੇ ਕਿਸਾਨਾਂ ਦਾ ਜੇ ਹੋਰ ਲੰਬਾ ਚੱਲ ਗਿਆ ਭਾਜੀ, ਇੰਡਸਟਰੀ ਤਾਂ ਬੰਦ ਹੀ ਹੋ ਜਾਣੀ ਆ ਲੁਧਿਆਣੇ ਵਾਲੀ, ਜੋ ਹਾਲਾਤ ਬਣੇ।
ਟਰਾਂਸਪੋਰਟੇਸ਼ਨ ਵੀ ਬੜੇ ਪਰੇਸ਼ਾਨ ਆ, ਕਹਿੰਦੇ ਵੀ Border Seal ਹੋਏ ਹੋਏ ਨੇ, ਨਾ ਤਾਂ ਸਮਾਨ ਸਾਡਾ ਬਾਹਰ ਜਾ ਪਾ ਰਿਹਾ ਕਿਸੇ ਗੁਆਂਢੀ ਡਿਸਟ੍ਰਿਕਟ ਦੇ ਵਿੱਚ, ਨਾ ਆ ਪਾ ਰਿਹਾ ਸਮਾਨ ਕਿਸੇ ਦੇ ਵਿੱਚ।
ਭਾਈ ਸਾਹਿਬ, ਅੱਜ ਯਾਰਨ ਦੀ ਜੇ ਪਹਿਲਾਂ ਤਾਂ ਕੰਮ ਚੱਲਦਾ ਨਹੀਂ, ਜੇ ਥੋੜ੍ਹਾ ਬਹੁਤਾ ਕਿਤੇ ਆਰਡਰ ਆ ਜਾਂਦਾ, ਉਹ ਜੇ ਯਾਰਨ ਮੰਗੋ ਤਾਂ ਯਾਰਨ ਹੈ ਨਹੀਂ, ਕੋਈ ਕੈਮੀਕਲ ਮੰਗੋ ਤਾਂ ਕੈਮੀਕਲ ਹੈ ਨਹੀਂ। ਸਾਰੇ ਇਹੀ ਕਹਿ ਰਹੇ ਆ ਵੀ ਉਹ ਗੱਡੀਆਂ ਆ ਨਹੀਂ ਰਹੀਆਂ, Border Seal ਹੋਏ ਪਏ ਆ ਅਤੇ ਜਦੋਂ ਚੱਲਣਗੀਆਂ ਉਦੋਂ ਆ ਜਾਊਗਾ। ਪਰ ਸਰਕਾਰ ਦੇ ਕੰਨ 'ਤੇ ਜੂੰ ਰੇਂਗਦੀ ਨਹੀਂ ਪਈ। ਪਤਾ ਨਹੀਂ ਕੀ ਸੋਚ ਕੇ ਸਰਕਾਰ ਬੈਠੀ ਆ। ਇੱਕ 45 ਦਿਨ ਦਾ ਰੌਲਾ ਪਾਤਾ ਵੀ 45 ਦਿਨ 'ਚ ਪੇਮੈਂਟ ਕਰੋ। ਯਾਰ ਉਹਦੇ 'ਚ ਨਾ ਕਈ ਵਾਰੀ ਇਹ ਹੁੰਦਾ ਵੀ ਅਸੀਂ ਸਾਡੇ ਕੋਲ ਮਾਲ ਜ਼ਿਆਦਾ ਬਣ ਗਿਆ, ਨਾ ਵਿਕਿਆ, ਕੋਈ ਡਿਜ਼ਾਈਨ ਇੱਦਾਂ ਦਾ ਹੋਇਆ, ਅਸੀਂ ਗਾਹਕ ਨੂੰ ਕਹਿੰਦੇ ਯਾਰ ਤੂੰ ਦੇ ਦੀ, ਕੋਈ ਗੱਲ ਨਹੀਂ, ਪੈਸੇ ਦੇ ਦੀ, ਚਲਾ ਲਾ ਇਹ ਕੰਮ। ਕਿੱਥੋਂ ਦੇ ਦੂਗਾ ਪੈਸੇ ਜੀ ਜੇ ਉਹ ਪੈਸੇ ਨਹੀਂ? ਅੱਜ ਦੀ ਆਹ ਪੁਜ਼ੀਸ਼ਨ ਆ, ਗਾਹਕ ਆਰਡਰ ਕੈਂਸਲ ਕਰਨ ਲੱਗ ਗਿਆ ਵੀ ਮੈਨੂੰ ਜਦੋਂ ਡਿਮਾਂਡ ਹੋਊਗੀ ਮੈਂ ਉਦੋਂ ਹੀ ਮੰਗਾ ਲੂੰਗਾ। ਲੇਕਿਨ ਹਾਲਾਤ ਤਾਂ ਇੱਦਾਂ ਦੇ ਬਣਦੇ ਨਹੀਂ ਪਏ। ਸਰਕਾਰਾਂ ਹਰ ਪਾਸੇ ਇੰਡਸਟਰੀ ਨੂੰ ਬਰਬਾਦ ਕਰਨ 'ਤੇ ਤੁਲੀਆਂ। ਮੋਦੀ ਜੀ ਦਾ ਇੱਕ ਨਾਅਰਾ ਸੀਗਾ ਮੇਕ ਇਨ ਇੰਡੀਆ, ਪਰ ਮੇਕ ਇਨ ਇੰਡੀਆ ਦਾ ਕੀ ਆ ਇਸ ਵੇਲੇ? ਸਾਰਾ ਕੁਝ ਇੰਡੀਆ ਕਰਤਾ ਜੀ, ਬਰਬਾਦ ਕਰਕੇ ਰੱਖਤੀ ਇੰਡਸਟਰੀ। ਫਿਰ ਕਹਿੰਦੇ ਆ ਜੀ ਬੱਚੇ ਬਾਹਰ ਜਾ ਰਹੇ ਆ, ਬੱਚੇ ਬਾਹਰ ਜਾ ਰਹੇ ਆ। ਬੱਚੇ ਬਾਹਰ ਕਿਉਂ ਨਹੀਂ ਜਾਣਗੇ? ਇੱਥੇ ਜੋ ਹਾਲਾਤ ਬਣੇ ਆ ਉਹਨੂੰ ਦੇਖ ਕੇ ਹੀ ਬੱਚੇ ਬਾਹਰ ਜਾ ਰਹੇ ਆ ਜੀ।
ਕਿਸਾਨ ਕਹਿੰਦੇ ਅਸੀਂ ਸੜਕਾਂ ਨਹੀਂ ਰੋਕੀਆਂ ਹੈਗੀਆਂ, ਕਹਿੰਦੇ ਸੜਕਾਂ ਜਿਹੜੀਆਂ ਨੇ ਕੇਂਦਰ ਵੱਲੋਂ ਰੋਕੀਆਂ ਜਾਂ ਹਰਿਆਣਾ ਵੱਲੋਂ ਰੋਕੀਆਂ ਗਈਆਂ ਨੇ। ਕਹਿੰਦੇ
ਪੁਲਿਸ ਰੋਕਦੀ ਹੈ, ਪੁਲਿਸ ਨੇ ਬਾਰਡਰ ਕੀਤਾ।
ਦੇਖੋ, ਕਿਸਾਨ ਆਪਣੀ ਜਗ੍ਹਾ ਸਹੀ ਆ ਜੀ, ਸਹੀ ਬੋਲਦੇ ਆ। ਜੇ ਉਹਨਾਂ ਦਾ ਨਹੀਂ ਚੱਕਿਆ ਜਾਊਗੀ ਫਸਲ ਤੇ ਉਹ ਕਿੱਥੇ ਜਾਣ? ਪੂਰਾ ਸਾਲ ਉਹ ਖੇਤੀ ਕਰਦੇ ਆ, 6 ਮਹੀਨੇ ਉਹ ਵੇਟ ਕਰਦੇ ਆ ਵੀ ਉਹਨਾਂ ਨੂੰ ਪੈਸੇ ਆਉਣਗੇ, ਲੇਕਿਨ ਬਾਅਦ ਚੋਂ ਫਿਰ ਲੱਲਾ ਭੱਬਾ ਕਰ ਦਿੰਦੀਆਂ ਸਰਕਾਰਾਂ। ਸਰਕਾਰ ਤਾਂ ਆਪਣੀ ਜਗ੍ਹਾ ਸਹੀ ਆ। ਅੱਗੇ ਬਾਰਡਰ ਬਣਾ ਤੇ ਇੱਕ ਉਹ ਖੱਟਰ ਹੈਗਾ ਜੀ ਆਪਣੇ ਮੁੱਖ ਮੰਤਰੀ ਹਰਿਆਣੇ ਦਾ, ਉਹ ਕਹਿੰਦਾ ਅਸੀਂ ਤਾਂ ਜਿਹੜਾ ਇੰਡੀਆ ਇੱਥੇ ਤੱਕ ਹੀ ਰੱਖਿਆ, ਤੁਸੀਂ ਆਪਣਾ ਅਲੱਗ ਹੀ ਬਣਾ ਲਓ। ਜੇ ਉਹ ਖਾਲਿਸਤਾਨ ਦੀ ਗੱਲ ਕਰਦੇ ਆ, ਕਿਤੇ ਨਾ ਕਿਤੇ ਤਾਂ ਉਹ ਸਹੀ ਕਰਦੇ ਆ। ਤਾਂ ਮਤਲਬ ਇਹ ਆ, ਤੁਸੀਂ ਜੇ ਤੁਹਾਡੇ ਐਡੇ ਐਡੇ ਵੱਡੇ ਜਿਹੜੇ ਲੀਡਰ ਆ, ਖੱਟਰ ਜੀ ਵਰਗੇ, ਸੀਐਮ ਵਰਗੇ, ਉਹਨਾਂ ਨੂੰ ਸ਼ੋਭਾ ਦਿੰਦੀਆਂ ਇਹ ਗੱਲਾਂ ਕਰਨੀਆਂ? ਇਹ ਤਾਂ ਪੰਜਾਬੀ ਆ ਜਿਨ੍ਹਾਂ ਦੀ ਪਤਾ ਨਹੀਂ ਪਰਮਾਤਮਾ ਨੇ, ਗੁਰੂਆਂ ਨੇ ਕਿਹਾ ਸੀ 1.25 ਲੱਖ ਸੇ ਇੱਕ ਲੜਾਊ, ਉਹ ਨਾਲ ਹਿੰਮਤ ਵੀ ਉਨੀ ਦਿੱਤੀ ਆ। ਸਹੀ ਜਾਂਦੇ ਆ ਜੀ, ਸੁਣੀ ਜਾਂਦੇ ਆ, ਇਹੀ ਸੁਣੀ ਜਾਂਦੇ ਵੀ ਅਸੀਂ ਅਲੱਗ ਹੋ ਜਾਈਏ। ਜੇ ਅਲੱਗ ਕਰਨਾ ਹੀ ਸੀਗਾ ਤੁਸੀਂ ਇਹਨਾਂ ਨੂੰ ਤੇ ਨਾਲ ਲਿੱਤਾ ਹੀ ਕਿਉਂ 1947 ਚ? ਲੈਂਦੇ ਹੀ ਨਾ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।